ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਹੁਣ ਅਸੀਂ ਕਰਨ ਜਾ ਰਹੇ ਹਾਂ ਪੋਲੀਨੋਮੀਅਲ ਚੈਪਟਰ ਦੀ ਐਕਸਰਸਾਈਜ਼ 2.2। ਐਕਸਰਸਾਈਜ਼ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਇੱਕ ਐਗਜ਼ਾਮਪਲ ਕਰਕੇ ਦੇਖਾਂਗੇ। ਵੈਸੇ ਤਾਂ ਤੁਹਾਡਾ ਟੌਪਿਕ ਹੈਗਾ ਹੈ relationship between zeros and coefficients of a polynomial, ਬਹੁਪਦ ਦੇ ਗੁਣਾਂਕਾਂ ਅਤੇ ਸਿਫਰਾਂ ਦੇ ਵਿੱਚ ਸੰਬੰਧ, ਉਹ ਅਸੀਂ ਹੁਣ ਵੇਖਣਾ ਹੈ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਕਰਾਉਂਗਾ, ਕਿਉਂਕਿ ਜੇਕਰ ਮੈਂ ਤੁਹਾਨੂੰ ਸਿੱਧੀਆਂ ਡੈਫੀਨੇਸ਼ਨਸ ਕਰਵਾ ਦਾਂ ਨਾ, ਤੇ I think ਕਿ ਤੁਹਾਨੂੰ ਸਮਝਣ 'ਚ ਔਖਾ ਲੱਗੂਗਾ। ਸੋ ਅਸੀਂ ਇੱਕ ਐਗਜ਼ਾਮਪਲ ਕਰ ਲੈਂਦੇ ਹਾਂ ਕਿ ਸਾਨੂੰ ਪਤਾ ਚੱਲ ਜਾਏਗਾ ਕਿ ਕੁਐਸਚਨ ਨੂੰ ਸੋਲਵ ਕਿੱਦਾਂ ਕਰਨਾ ਜੇਕਰ ਪੇਪਰ 'ਚ ਆ ਜਾਵੇ। ਸੋ ਕੁਐਸਚਨ ਵੇਖਦੇ ਕੀ ਆ। Punjabi ਮੀਡੀਅਮ ਵਾਲੇ ਬੱਚੇ ਬੁੱਕਸ ਆਪਣੀਆਂ ਨਾਲ ਰੱਖ ਲਓ, ਕਿਉਂਕਿ ਮੈਂ ਇੱਥੇ ਕੁਐਸਚਨ ਨਹੀਂ ਲਿਖ ਸਕਦਾ ਸਪੇਸ ਘੱਟ ਹੋਣ ਕਰਕੇ। ਮੈਂ English medium ਦੇ ਵਿੱਚ ਕੁਐਸਚਨ ਲਿਖ ਰਿਹਾ ਹਾਂ, ਠੀਕ ਹੈ। ਤੁਸੀਂ ਆਪਣੀ ਬੁੱਕਸ ਜਿਹੜੀਆਂ ਨਾਲ ਰੱਖ ਲਓ, ਨਾਲ ਦੀ ਨਾਲ ਤੁਸੀਂ ਮੈਚ ਕਰੀ ਚੱਲੋ, ਬਸ ਸਮਝੀ ਚੱਲੋ ਕਰਨਾ ਕਿੱਦਾਂ ਹੈ। ਬਾਕੀ ਨੰਬਰਸ ਤਾਂ ਉਹੀ ਰਹਿਣੇ ਆ, ਬਸ ਤੁਸੀਂ ਜਿਹੜੀ ਵਰਡਿੰਗ ਲਿਖਣੀ ਉਹ ਪੰਜਾਬੀ 'ਚ ਹੋ ਜਾਣੀ ਹੈ। ਸੋ ਕੁਐਸਚਨ ਤੁਹਾਡੀ ਬੁੱਕ ਦਾ ਇੱਕ ਐਗਜ਼ਾਮਪਲ ਹੈਗਾ। ਐਗਜ਼ਾਮਪਲ ਹੈਗਾ find the zeros of the polynomial x square plus 7x plus 10 and also establish, sorry, ਇੱਥੇ establish word ਨਹੀਂ, verify ਹੈ। ਮੈਂ ਇੱਕ ਵਾਰੀ ਪੰਜਾਬੀ 'ਚ ਵੀ ਕੁਐਸਚਨ ਪੜ੍ਹ ਦੂੰਗਾ। Verify the relation between zeros and coefficients. ਇੱਕ ਵਾਰੀ ਮੈਂ ਪੰਜਾਬੀ ਚ ਪੜ੍ਹ ਦਿੰਦਾ question. Find the zeros of the polynomial this, ਇਸ ਪੋਲੀਨੋਮੀਅਲ, ਇਸ ਬਹੁਪਦ ਦੀਆਂ ਸਿਫਰਾਂ ਲੱਭੋ, ਸਿਫਰਾਂ ਆਪਾਂ ਲੱਭਣੀਆਂ ਨੇ। And also verify the relation between zeros and coefficient. Zeros ਮਤਲਬ ਸਿਫਰਾਂ ਤੇ ਕੋਫੀਸ਼ੀਐਂਟ ਦਾ ਮਤਲਬ ਹੁੰਦਾ ਗੁਣਾਂਕ। ਗੁਣਾਂਕਾਂ ਅਤੇ ਸਿਫਰਾਂ ਦੇ ਵਿਚਲਾ ਸੰਬੰਧ ਦੀ ਜਾਂਚ ਕਰੋ, ਵਿਚਲੇ ਸੰਬੰਧ ਦੀ ਜਾਂਚ ਕਰਨੀ ਹੈ। ਗੁਣਾਂਕ ਦਾ ਮਤਲਬ ਵੇਖੋ ਕੀ ਹੁੰਦਾ। ਗੁਣਾਂਕ ਦਾ ਮਤਲਬ ਹੁੰਦਾ ਜਿਹੜਾ ਅਚਲ ਦੇ ਨਾਲ ਲੱਗਿਆ ਹੁੰਦਾ। ਕੋਫੀਸ਼ੀਐਂਟ ਦਾ ਮਤਲਬ ਜਿਹੜਾ ਵੇਰੀਏਬਲ ਦੇ ਨਾਲ। ਜਿਵੇਂ 7x ਹੈ, ਹੁਣ ਇੱਥੇ ਵੇਰੀਏਬਲ ਹੈ x, x ਦੇ ਨਾਲ ਕੀ ਲੱਗਾ ਹੋਇਆ? 7। ਸੋ ਇੱਥੇ x ਦਾ ਕੋਫੀਸ਼ੀਐਂਟ ਜਾਂ x ਦਾ ਗੁਣਾਂਕ ਕੀ ਹੋ ਗਿਆ? 7। ਸੋ ਇਸੇ ਤਰ੍ਹਾਂ ਗੁਣਾਂਕ ਹੁੰਦਾ ਤਾਂ ਜ਼ੀਰੋਜ਼ ਆਪਾਂ ਲੱਭਣੀਆਂ। ਵੇਖੋ, ਸਭ ਤੋਂ ਪਹਿਲਾਂ ਅਸੀਂ ਜ਼ੀਰੋਜ਼ ਲੱਭਾਂਗੇ। ਸੋ ਸੋਲੂਸ਼ਨ, ਹੱਲ, let p of x is equal to x square plus 7x plus 10। ਅੱਛਾ, ਹੁਣ ਅਸੀਂ ਇਸ ਪੋਲੀਨੋਮੀਅਲ ਨੂੰ ਨਾ px ਦੇ ਬਰਾਬਰ ਰੱਖ ਲਿਆ, ਇਸ ਬਹੁਪਦ ਨੂੰ px ਦੇ ਬਰਾਬਰ ਰੱਖ ਲਿਆ, ਤਾਂ ਕਿ ਅਸੀਂ ਬਾਰ-ਬਾਰ ਜਦੋਂ ਕਿਸੇ ਹੈਡਿੰਗ ਦੇ ਵਿੱਚ ਇਸ ਪੋਲੀਨੋਮੀਅਲ ਨੂੰ ਪੂਰਾ ਲਿਖਣ ਦੀ ਲੋੜ ਨਾ ਪਵੇ, ਅਸੀਂ ਇਕੱਲਾ px ਲਿਖ ਲਈਏ। ਹੁਣ ਕੀ ਅਸੀਂ ਕਰਾਂਗੇ? ਵੇਖੋ, ਜਦੋਂ ਤੁਸੀਂ 9th ਦੇ ਵਿੱਚ ਕਿਸੇ ਵੀ ਪੋਲੀਨੋਮੀਅਲ ਦੇ ਜ਼ੀਰੋ ਲੱਭਦੇ ਸੀ, ਕਿਸੇ ਵੀ ਬਹੁਪਦ ਦੇ ਸਿਫਰ ਲੱਭਦੇ ਸੀ, ਤੁਸੀਂ ਉਸ ਬਹੁਪਦ ਜਾਂ ਪੋਲੀਨੋਮੀਅਲ ਨੂੰ 0 ਦੇ ਬਰਾਬਰ ਰੱਖ ਦਿੰਦੇ ਸੀਗੇ। ਤੇ ਇੱਥੇ ਵੀ ਉਹੀ ਕਰਨਾ ਹੈ। Put P of x is equal to 0। ਹੁਣ p of x ਨੂੰ 0 ਦੇ ਬਰਾਬਰ ਰੱਖ ਦਿਓ। X square plus 7x plus 10 is equal to ਬਰਾਬਰ 0। ਹੁਣ ਵੇਖੋ ਕੀ ਕਰਨਾ ਹੈ, ਅਸੀਂ ਜ਼ੀਰੋਜ਼ ਫਾਈਂਡ ਕਰਨੀ ਹੈ। ਵੇਖੋ ਕਿੰਨੇ ਡਿਗਰੀ ਦਾ ਬਹੁਪਦ ਜਾਂ ਪੋਲੀਨੋਮੀਅਲ ਹੈ? 2 ਡਿਗਰੀ ਦਾ। 2 ਡਿਗਰੀ ਦਾ ਬਹੁਪਦ ਪੋਲੀਨੋਮੀਅਲ ਮਤਲਬ ਇਹਦੇ ਦੋ ਜ਼ੀਰੋ ਜਾਂ ਸਿਫਰ ਹੋਣਗੇ। ਸੋ ਇੱਥੇ ਵੇਖੋ ਅਸੀਂ ਹੁਣ ਕੀ ਕਰਾਂਗੇ, ਅਸੀਂ ਇੱਥੇ ਇੱਕ ਮੈਥਡ ਯੂਜ਼ ਕਰਾਂਗੇ ਜਿਹਨੂੰ ਕਹਿੰਦੇ ਨੇ ਸਪਲਿਟਿੰਗ ਦਾ ਮਿਡਲ ਟਰਮ। ਬਹੁਤ ਜ਼ਰੂਰੀ ਮੈਥਡ ਹੈ। ਚੌਥਾ ਚੈਪਟਰ ਕੁਆਡਰੇਟਿਕ ਇਕੁਏਸ਼ਨ ਦੇ ਵਿੱਚ ਜਾਂ ਦੋ ਘਾਤੀ ਸਮੀਕਰਨਾਂ ਦੇ ਵਿੱਚ ਇਹ ਮੈਥਡ ਬਹੁਤ ਜ਼ਿਆਦਾ ਯੂਜ਼ ਹੋਣ ਵਾਲਾ। ਸੋ 7x ਤੇ ਆਹ ਵਾਲੇ ਨੰਬਰ ਦੇਖਣੇ ਤੁਸੀਂ, ਇੱਕ ਵਿਚਲਾ ਨੰਬਰ ਮਿਡਲ ਟਰਮ 7 ਤੇ ਇੱਕ ਆਹ ਵਾਲਾ ਟਰਮ। ਇਹਨੂੰ ਅਸੀਂ ਕਹਿੰਦੇ ਕਨਸਟੈਂਟ ਟਰਮ। ਕਨਸਟੈਂਟ ਟਰਮ ਕੀ? ਇਹਦੇ ਨਾਲ ਕੋਈ ਵੀ ਚੱਲ x y z ਕੁਝ ਨਹੀਂ ਲੱਗਿਆ ਹੋਇਆ, ਇਕੱਲਾ ਹੀ ਹੈ, ਠੀਕ ਹੈ। ਸੋ ਕਨਸਟੈਂਟ ਟਰਮ ਦੇਖਣਾ ਤੇ ਵਿਚਲਾ ਟਰਮ ਦੇਖਣਾ। ਆਪਾਂ ਦੋ ਇਦਾਂ ਦੇ ਨੰਬਰ ਲੱਭਣੇ ਨੇ ਜਿਨ੍ਹਾਂ ਨੂੰ ਮਲਟੀਪਲਾਈ ਕਰਨ ਤੇ, ਗੁਣਾ ਕਰਨ ਤੇ 10 ਆ ਜੇ ਤੇ ਜਿਨ੍ਹਾਂ ਨੂੰ ਪਲੱਸ ਜਾਂ ਮਾਈਨਸ ਕਰਨ ਤੇ 7 ਆ ਜੇ। ਜੇਕਰ ਇਦਾਂ ਦੇ ਨੰਬਰ ਤੁਹਾਨੂੰ ਦੋ ਨਹੀਂ ਮਿਲਦੇ, ਤੁਸੀਂ ਕੀ ਕਰਨਾ ਹੈ, ਜਿਹੜਾ 10 ਹੈਗਾ ਨਾ ਉਹਦੀ ਪ੍ਰਾਈਮ ਫੈਕਟਰਾਈਜੇਸ਼ਨ ਕਰ ਲੈਣੀ, ਉਹਨੂੰ ਫੈਕਟਰ ਉਹਦੇ ਬਣਾ ਲੈਣੇ ਨੇ। 10 2 ਤੇ ਗਿਆ, ਫਿਰ 5 ਤੇ ਗਿਆ। ਸੋ ਇਹਦੀ ਪ੍ਰਾਈਮ ਫੈਕਟਰਾਈਜੇਸ਼ਨ ਕੀ ਆ ਗਈ? 2 ਤੇ 5। ਵੇਖੋ ਹੁਣ 2 ਤੇ 5 ਇਦਾਂ ਦੇ ਨੰਬਰ ਨੇ, ਇਹਨਾਂ ਦੋਵਾਂ ਨੂੰ ਪਲੱਸ ਕਰੋਗੇ ਕੀ ਬਣੇਗਾ? 7। ਇਹਨਾਂ ਦੋਵਾਂ ਨੂੰ ਮਲਟੀਪਲਾਈ ਕਰੋਗੇ ਕੀ ਬਣੇਗਾ? 10। ਸੌਖਾ ਹੋ ਗਿਆ। ਸੋ 7x ਨੂੰ ਮੈਂ ਕੁਛ ਇਸ ਤਰੀਕੇ ਨਾਲ ਲਿਖ ਸਕਦਾ ਵਾਂ, 5x 2x 10 ਬਰਾਬਰ 0। ਕੋਈ ਫਰਕ ਨਹੀਂ ਪਏਗਾ, ਬਿਲਕੁਲ ਨਹੀਂ ਫਰਕ ਪਏਗਾ, ਠੀਕ ਹੈ। ਮੈਂ ਇਸ ਤਰੀਕੇ ਦੇ ਨਾਲ ਇਹਨੂੰ ਲਿਖ ਲਿਆ 7x ਨੂੰ ਤੋੜ ਕੇ। ਸਪਲਿਟ ਦਾ ਮਤਲਬ ਹੀ ਹੁੰਦਾ ਤੋੜਨਾ ਤੇ ਮਿਡਲ ਟਰਮ ਨੂੰ ਤੋੜਨਾ। ਹੁਣ ਵੇਖੋ ਇੰਨਾ ਜਿਹਾ ਏਰੀਆ ਲਓ ਤੇ ਇੰਨਾ ਜਿਹਾ ਏਰੀਆ ਲਓ ਤੇ ਇਹਦੇ ਵਿੱਚ ਵੇਖੋ ਕੀ ਹੈ, ਕਾਮਨ ਕੱਢ ਸਕਦੇ ਆ ਆਪਾਂ। ਇਹ 'ਚ ਵੀ x ਹੈਗਾ, x square ਦਾ ਮਤਲਬ ਕੀ ਹੁੰਦਾ ਹੈ? X ਦੀ ਸਕੁਅਰ ਦਾ ਮਤਲਬ ਹੁੰਦਾ 2x ਉੱਥੇ ਗੁਣਾ ਹੁੰਦੇ ਪਏ ਨੇ, ਹਨਾ, 2x ਉੱਥੇ ਗੁਣਾ ਹੁੰਦੇ ਪਏ। ਇੱਥੇ ਇੱਕ x ਹੈਗਾ ਤੇ ਇੱਥੇ ਵੀ ਇੱਕ x ਹੈਗਾ। ਅਸੀਂ ਇਹਨਾਂ ਦੋਵਾਂ ਚੋਂ ਇੱਕ ਇੱਕ x ਬਾਹਰ ਕੱਢ ਲੈਂਦੇ ਆ। ਇੱਕ x ਬਾਹਰ ਆ ਗਿਆ, ਅੰਦਰ ਇਹਦੇ ਕੋਲ ਕਿੰਨੇ ਬਚੇ? 1, ਤੇ 5 ਕੋ ਵੀ ਚਲਾ ਗਿਆ ਤੇ ਇਹ ਬਣ ਗਿਆ, x ਬਾਹਰ ਆ ਗਿਆ, x 5। ਹੁਣ ਇਹ 'ਚ ਵੇਖੋ, ਹੁਣ ਇਹ 'ਚ 2 ਹੈਗਾ ਤੇ ਇਹ 'ਚ 5 ਹੈਗਾ। ਵੇਖੋ ਮੇਰੀ ਗੱਲ ਸੁਣੋ, ਜੇਕਰ ਅਸੀਂ 2 ਨੂੰ 5 ਨਾਲ ਗੁਣਾ ਕਰੀਏ ਤਾਂ 10 ਬਣਦਾ। ਸੋ ਅਸੀਂ ਇਹਦੇ ਵਿੱਚੋਂ 2 ਨੂੰ ਬਾਹਰ ਕੱਢ ਸਕਦੇ। ਜਦੋਂ ਇਹਦੇ ਵਿੱਚੋਂ 2 ਨੂੰ ਬਾਹਰ ਕੱਢ ਲਿਆ, 5 ਬਣ ਜਾਏਗਾ। ਇਸ ਤਰੀਕੇ ਨਾਲ ਲਿਖ ਸਕਦੇ ਨਾ ਆਪਾਂ ਇੰਨੇ ਕੁ ਏਰੀਆ ਨੂੰ। ਵੇਖੋ ਇਹ ਹੁਣ ਜਦੋਂ ਅੰਦਰ ਜਾ ਕੇ 2 ਮਲਟੀਪਲਾਈ ਹੋਏਗਾ ਕੀ ਬਣੇਗਾ? 2x ਤੇ 10, 2 ਗੁਣਾ x 2x, 2 ਗੁਣਾ 5, 2 ਮਲਟੀਪਲਾਈ ਬਾਈ 5 10। ਉਹੀ ਚੀਜ਼ ਦੁਬਾਰਾ ਬਣ ਜਾਣੀ, ਬਸ ਅਸੀਂ ਉਹਨੂੰ ਫੈਕਟਰਾਈਜ਼ ਕਰਕੇ ਲਿਖ ਲਿਆ। ਤੁਸੀਂ ਧਿਆਨ ਰੱਖਣਾ ਕਿ ਤੁਹਾਡੀਆਂ ਦੋਵੇਂ ਬ੍ਰੈਕਟਸ ਆਹ ਵਾਲੀ ਤੇ ਆਹ ਵਾਲੀ ਬਰਾਬਰ ਇੱਕੋ ਹੋਣੀਆਂ ਚਾਹੀਦੀਆਂ ਨੇ, ਠੀਕ ਹੈ, ਅਲੱਗ-ਅਲੱਗ ਨਹੀਂ ਹੋਣੀ ਚਾਹੀਦੀ। ਜੇ ਮੰਨ ਲਓ ਬਾਈ ਚਾਂਸ ਅਲੱਗ ਹੁੰਦੀਆਂ ਨੇ, ਇਹਦਾ ਮਤਲਬ ਹੈ ਤੁਸੀਂ ਸਮ ਜਿਹੜਾ ਗਲਤ ਕਰਦੇ ਪਏ ਹੋ। ਹੁਣ ਇੱਥੇ x 5 ਆ ਗਿਆ, ਇੱਥੇ x 5। ਹੁਣ ਇਹਨੂੰ ਇੱਧਰ ਦੇਖ ਲੈਣਾ ਤੇ ਆ x ਤੇ x 2 ਲੈ ਲੈਣਾ ਇੱਧਰੋਂ, ਇਹਦੀ ਇੱਕ ਬ੍ਰੈਕਟ ਬਣਾ ਲੈਣੀ, ਬਰਾਬਰ 0। ਇਹ ਚੋਂ ਵੀ ਆਪਾਂ ਕਾਮਨ ਹੀ ਕੱਢਿਆ, x 5 ਇਹਦੇ ਵਿੱਚ ਵੀ ਸੀ, ਇਹਦੇ ਵਿੱਚ ਵੀ ਸੀ, ਸੋ ਅਸੀਂ x 5 ਨੂੰ ਕਾਮਨ ਕੱਢ ਲਿਆ ਤੇ x 2 ਅੰਦਰ ਬ੍ਰੈਕਟ 'ਚ ਰਹਿ ਗਿਆ। ਹੁਣ ਅਸੀਂ ਇਹਨਾਂ ਨੂੰ ਵੱਖਰੇ ਵੱਖਰੇ ਸੋਲਵ ਕਰਾਂਗੇ। X 5 ਬਰਾਬਰ 0 ਤੇ x 2 ਬਰਾਬਰ 0।
ਹੁਣ ਇਧਰੋਂ ਵੈਲਿਊ ਕੱਢ ਲਓ। ਇਹ ਜਾਣੀ x ਬਰਾਬਰ 0 5, x -5, x ਬਰਾਬਰ 0 2, ਉਧਰ ਜਾ ਕੇ 2 2 ਹੋ ਜਾਏਗਾ, x ਬਰਾਬਰ -2। ਹੁਣ ਇੱਥੇ x ਦੀਆਂ ਦੋ ਵੈਲਿਊਜ਼ ਆਈਆਂ ਨੇ ਸਾਡੇ ਕੋਲ, x ਦੀਆਂ ਦੋ ਵੈਲਿਊਜ਼ ਆਈਆਂ -5 ਤੇ -2, -5 ਐਂਡ -2। ਸੋ ਇਸ ਪੋਲੀਨੋਮੀਅਲ ਦੀਆਂ ਕਿੰਨੀਆਂ ਜ਼ੀਰੋਜ਼ ਨੇ? ਦੋ ਜ਼ੀਰੋਜ਼ ਨੇ। ਕਿਹੜੀਆਂ? -5 ਤੇ 2। ਅਸੀਂ ਲਿਖਾਂਗੇ p of x, ਕਿਉਂਕਿ ਅਸੀਂ ਉਹਨੂੰ p of x ਦਾ ਨਾਮ ਦਿੱਤਾ ਸੀ ਨਾ। P of x has two zeros, ਇਹਦੇ ਦੋ ਜ਼ੀਰੋਜ਼ ਨੇ। ਕਿਹੜੇ ਕਿਹੜੇ ਨੇ? -5 and -2। P of x ਬਹੁਪਦ ਦੀਆਂ ਦੋ ਸਿਫਰਾਂ ਹਨ। ਕਿਹੜੀਆਂ ਕਿਹੜੀਆਂ? -5 ਅਤੇ -2। ਸੋ ਇਸ ਤਰੀਕੇ ਦੇ ਨਾਲ ਤੁਸੀਂ ਇਹ ਦੋ ਘਾਤੀ ਜਾਂ ਕੁਆਡਰੇਟਿਕ ਪੋਲੀਨੋਮੀਅਲ ਹੈ, ਯਾਦ ਰੱਖਣਾ ਕੁਆਡਰੇਟਿਕ, ਜਿਹੜਾ ਪੋਲੀਨੋਮੀਅਲ ਜਿਹਦੀ ਡਿਗਰੀ 2 ਹੋਵੇ ਉਹਨੂੰ ਕੁਆਡਰੇਟਿਕ ਪੋਲੀਨੋਮੀਅਲ ਕਹਿੰਦੇ ਆ, ਦੋ ਘਾਤੀ। ਇਹ ਦੋ ਘਾਤੀ ਪੋਲੀਨੋਮੀਅਲ ਹੈ ਤੇ ਦੋ ਘਾਤੀ ਪੋਲੀਨੋਮੀਅਲ ਦਾ ਜਾਂ ਕੁਆਡਰੇਟਿਕ ਪੋਲੀਨੋਮੀਅਲ ਦੇ ਜ਼ੀਰੋ ਇਸ ਤਰੀਕੇ ਨਾਲ ਫਾਈਂਡ ਕਰੀਦੇ ਆ। ਇਹ ਤੁਸੀਂ ਨੋਟ ਡਾਊਨ ਕਰ ਲਓ। ਫਿਰ ਅਸੀਂ ਇਹਦਾ ਸੈਕੰਡ ਪਾਰਟ ਕਰਾਂਗੇ, verify the relation between zeros and coefficients, ਗੁਣਾਂਕਾਂ ਅਤੇ ਸਿਫਰਾਂ ਦੇ ਵਿਚਲਾ ਸੰਬੰਧ ਦੀ ਜਾਂਚ ਕਰੋ। ਇਹ ਤੁਸੀਂ ਨੋਟ ਡਾਊਨ ਕਰ ਲਓ। I hope ਕਿ ਤੁਸੀਂ ਨੋਟ ਡਾਊਨ ਕਰ ਲਿਆ ਹੋਏਗਾ। So we are going to rub it and we are going to move on our second part. So second part ਹੈ question, the relationship between zeros and coefficients, ਗੁਣਾਂਕਾਂ ਅਤੇ ਸਿਫਰਾਂ ਦੇ ਵਿਚਲਾ ਸੰਬੰਧ। ਹੁਣ ਵੇਖੋ ਇਹ ਕਿੱਦਾਂ ਪਤਾ ਕਰਨਾ ਹੈ। ਤੁਹਾਡੇ ਕੋਲ ਜ਼ੀਰੋਜ਼ ਕੀ ਆਏ ਨੇ? ਜ਼ੀਰੋਜ਼ ਆਏ ਨੇ -5 ਐਂਡ -2। ਸੋ ਇਹਨਾਂ ਦਾ ਜਿਹੜਾ ਰਿਲੇਸ਼ਨ ਹੁੰਦਾ ਉਹ ਪਤਾ ਕਰਨ ਵਾਸਤੇ ਵੇਖੋ ਕੀ ਕਰਨਾ ਪੈਂਦਾ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਸਮ ਆਫ ਜ਼ੀਰੋਜ਼ ਕਰਾਂਗੇ। ਸਮ ਆਫ ਜ਼ੀਰੋਜ਼ ਦਾ ਮਤਲਬ ਹੁੰਦਾ ਹੈ ਸਿਫਰਾਂ ਦਾ ਜੋੜ, ਸਿਫਰਾਂ ਦਾ ਜੋੜ। ਫਿਰ ਅਸੀਂ ਕਰਾਂਗੇ ਪ੍ਰੋਡਕਟ ਆਫ ਜ਼ੀਰੋਜ਼, ਯਾਨੀ ਕਿ ਸਿਫਰਾਂ ਦਾ ਗੁਣਨਫਲ। ਹੁਣ ਇਹਨੂੰ ਅਸੀਂ ਰਿਲੇਸ਼ਨਸ਼ਿਪ ਜ਼ੀਰੋਜ਼ ਤੇ ਕੋਫੀਸ਼ੀਐਂਟਸ ਦਾ ਰਿਲੇਸ਼ਨਸ਼ਿਪ ਕਿਉਂ ਕਹਿੰਦੇ ਆ, ਗੁਣਾਂਕਾਂ ਤੇ ਸਿਫਰਾਂ ਦਾ ਰਿਲੇਸ਼ਨ ਸੰਬੰਧ ਕਿਉਂ ਕਹਿੰਦੇ ਆ? ਕਿਉਂਕਿ ਵੇਖੋ ਜ਼ੀਰੋਜ਼ ਸਿਫਰਾਂ ਦਾ ਜੋੜ ਤੇ ਜ਼ੀਰੋਜ਼ ਦਾ ਪ੍ਰੋਡਕਟ, ਸਿਫਰਾਂ ਦਾ ਗੁਣਨਫਲ ਅਸੀਂ ਗੁਣਾਂਕਾਂ ਦੀ ਮਦਦ ਦੇ ਨਾਲ ਕੱਢ ਸਕਦੇ ਹਾਂ। ਗੁਣਾਂਕ ਇਹਦੇ, ਠੀਕ ਹੈ, ਪੋਲੀਨੋਮੀਅਲ ਜਿਹੜੇ ਵੀ ਗੁਣਾਂਕ ਨੇ, ਇਹਨਾਂ ਦੀ ਸਹਾਇਤਾ ਦੇ ਨਾਲ, ਇਹਨਾਂ ਦੀ ਮਦਦ ਦੇ ਨਾਲ, ਕੋਫੀਸ਼ੀਐਂਟ ਦੇ ਨਾਲ ਅਸੀਂ ਇਹ ਦੋਵੇਂ ਲੱਭ ਸਕਦੇ ਹਾਂ। ਉਹ ਕਿਸ ਤਰ੍ਹਾਂ ਵੇਖੋ, ਇਹਦਾ ਫਾਰਮੂਲਾ ਹੁੰਦਾ ਹੈ, ਸਭ ਤੋਂ ਪਹਿਲਾਂ ਤਾਂ ਇੱਕ ਇਕੁਏਸ਼ਨ ਲਿਖ ਰਿਹਾ ਮੈਂ ਇੱਥੇ, ax square plus bx plus c। ਇਹਨੂੰ ਧਿਆਨ ਦੇ ਨਾਲ ਵੇਖੋ। ਹੁਣ ਇਹਦੇ ਨਾਲ ਕੰਪੇਅਰ ਕਰੋ, ਇਹ 'ਚ ਵੀ x square ਹੈ, ਇਹ 'ਚ ਵੀ x ਹੈਗਾ ਤੇ ਇਹ 'ਚ ਵੀ ਇੱਕ c ਹੈਗਾ, ਹੈ ਨਾ, ਕਨਸਟੈਂਟ ਟਰਮ ਜਿਹਦੇ ਨਾਲ ਕੁਛ ਨਹੀਂ ਲੱਗਾ ਹੋਇਆ। ਹੁਣ ਜੇਕਰ ਇੱਥੇ x square ਦੇਖਿਆ ਜਾਵੇ, ਇਹਦੇ ਨਾਲ a ਲੱਗਾ ਹੈ, ਇੱਥੇ ਇਹਦੇ ਨਾਲ a ਦੀ ਜਗ੍ਹਾ ਤੇ 1 ਹੈਗਾ, ਸੋ ਇੱਥੋਂ a ਕੀ ਆ ਗਿਆ ਸਾਡਾ? 1 ਆ ਗਿਆ। ਇੱਥੇ x ਦੇ ਨਾਲ ਕੀ ਲੱਗਾ? B। ਉੱਥੇ x ਦੇ ਨਾਲ ਲੱਗਾ 7, ਸੋ b ਇੱਥੇ ਆ ਗਿਆ 7। ਉੱਥੇ ਬਿਨਾਂ x y ਤੋਂ ਕੋਈ ਹੈਗਾ 10 ਹੈਗਾ ਤੇ ਇੱਥੇ c ਹੈਗਾ, c ਆ ਗਿਆ 10। ਸੋ ਅਸੀਂ ਕੰਪੇਅਰ ਕਰਕੇ a, b, c ਦੀ ਵੈਲਿਊਜ਼ ਕੱਢਣੀਆਂ ਨੇ, ਠੀਕ ਹੈ, ਇੱਥੋਂ। ਤੇ ਫਿਰ ਵੇਖੋ ਫਾਰਮੂਲਾ ਕੀ ਹੈਗਾ। ਜੇਕਰ ਸਮ ਆਫ ਜ਼ੀਰੋਜ਼ ਪਤਾ ਕਰਨਾ ਹੈ, ਉਹਦਾ ਫਾਰਮੂਲਾ ਹੈਗਾ -b over a। B ਦਾ ਮਤਲਬ ਕੋਫੀਸ਼ੀਐਂਟ, ਠੀਕ ਹੈ। ਕੋਫੀਸ਼ੀਐਂਟ ਕਿਹਦਾ? X ਦਾ ਕੋਫੀਸ਼ੀਐਂਟ। ਇੱਥੇ ਲਿਖਾਂਗੇ coefficient of x, coefficient of x। ਥੱਲੇ ਹੈਗਾ a, ਇਹਦਾ ਮਤਲਬ coefficient of x square with minus, minus the sign ਹੈ, x ਦਾ ਗੁਣਾਂਕ ਡਿਵਾਈਡਡ ਬਾय x square ਦਾ ਗੁਣਾਂਕ। ਹੁਣ ਪ੍ਰੋਡਕਟ ਆਫ ਜ਼ੀਰੋਜ਼ ਕਿੱਦਾਂ ਹੁੰਦਾ ਹੈ? C over a। C ਦਾ ਮਤਲਬ ਕਾਂਸਟੈਂਟ ਟਰਮ, ਕਾਂਸਟੈਂਟ ਨੂੰ ਆਪਾਂ ਅਚਲ ਪਦ ਵੀ ਕਹਿੰਦੇ ਆ Punjabi ਮੀਡੀਅਮ ਵਾਸਤੇ, ਤੇ ਇੱਥੇ ਹੈਗਾ ਕੋਫੀਸ਼ੀਐਂਟ ਆਫ x square. ਸੋ ਇਹ ਤੁਹਾਡਾ ਇੱਕ ਫਾਰਮੂਲਾ ਬਣ ਗਿਆ ਪ੍ਰੋਡਕਟ ਆਫ ਜ਼ੀਰੋਜ਼ ਤੇ ਸਮ ਆਫ ਜ਼ੀਰੋਜ਼ ਨੂੰ ਫਾਈਂਡ ਕਰਨ ਦੇ ਲਈ। ਬਸ ਹੁਣ ਵੈਲਿਊਜ਼ ਪੁੱਟ ਕਰ ਦਿਓ। ਮਾਈਨਸ b, b ਕਿੰਨਾ ਹੈਗਾ? 7, ਤੇ a ਕਿੰਨਾ? 1। 7 ਓਵਰ 1 ਵਿਦ ਮਾਈਨਸ, ਤੇ ਆ ਜਾਣਾ ਮਾਈਨਸ 7। ਹੁਣ ਤੁਹਾਡਾ ਇੱਥੇ ਵੇਖੋ c ਕਿੰਨਾ ਹੈਗਾ? 10, ਤੇ a 1 ਹੈ, ਤੇ 10 ਓਵਰ 1 ਆ ਗਿਆ 10। ਮਤਲਬ ਜੇਕਰ ਸਿਫਰਾਂ ਨੂੰ ਆਪਾਂ ਜ਼ੀਰੋਜ਼ ਨੂੰ ਐਡ ਕਰੀਏ ਤਾਂ ਮਾਈਨਸ 7 ਆਏਗਾ, ਜੇਕਰ ਉਹਨਾਂ ਨੂੰ ਮਲਟੀਪਲਾਈ ਕਰੀਏ ਤਾਂ 10 ਆਏਗਾ। ਕਰਕੇ ਵੇਖ ਲਓ, ਜ਼ੀਰੋਜ਼ ਨੂੰ ਪਲੱਸ ਕਰਕੇ ਵੇਖੋ, -5 ਪਲੱਸ -2, ਇਹ ਤੁਹਾਡਾ ਬਣਨਾ -7, ਠੀਕ ਹੈ। ਹੁਣ ਇਹਨਾਂ ਦੋਵਾਂ ਨੂੰ ਗੁਣਾ ਕਰਕੇ ਦੇਖ ਲਓ, -5 ਗੁਣਾ -2, ਇਹ ਆ ਜਾਣਾ ਤੁਹਾਡਾ ਪਲੱਸ ਦਾ 10। ਵੇਖੋ ਦੋਵੇਂ ਉਹੀ ਆਏ ਨੇ ਨਾ। ਸੋ ਇਸ ਤਰੀਕੇ ਦੇ ਨਾਲ ਤੁਸੀਂ ਸਮ ਆਫ ਜ਼ੀਰੋਜ਼ ਤੇ ਪ੍ਰੋਡਕਟ ਆਫ ਜ਼ੀਰੋਜ਼ ਫਾਈਂਡ ਕਰਕੇ ਇਹਨਾਂ ਦੋਵਾਂ ਦਾ, ਜ਼ੀਰੋਜ਼ ਤੇ ਕੋਫੀਸ਼ੀਐਂਟਸ, ਸਿਫਰਾਂ ਅਤੇ ਗੁਣਾਂਕਾਂ ਦਾ ਸੰਬੰਧ ਦੱਸ ਸਕਦੇ ਹੋ, ਉਹਦੀ ਜਾਂਚ ਕਰ ਸਕਦੇ ਹੋ। ਸੋ ਇਹ ਕੁਐਸਚਨ ਕਾਫੀ ਆ ਜਾਂਦਾ ਹੁੰਦਾ, ਕਾਫੀ ਨੰਬਰਸ ਦਾ ਹੁੰਦਾ। ਸੋ ਤੁਸੀਂ ਇਹ ਇੱਕ ਵਾਰੀ ਵੇਖ ਲੈਣਾ। ਜੇਕਰ ਤੁਹਾਨੂੰ ਕੁਝ ਨਹੀਂ ਸਮਝ ਲੱਗਿਆ ਹੋਇਆ ਤਾਂ ਕਮੈਂਟ ਬਾਕਸ 'ਚ ਮੈਨੂੰ ਪੁੱਛ ਸਕਦੇ ਹੋ। ਤੇ ਇਸ ਤੋਂ ਬਾਅਦ ਅਸੀਂ ਇੱਕ ਹੋਰ ਤੁਹਾਡਾ ਕੁਐਸਚਨ ਰਹਿੰਦਾ ਕਿ ਅਸੀਂ ਜੇਕਰ ਸਾਨੂੰ ਜ਼ੀਰੋ ਦਿੱਤੇ ਹੋਣ, ਸਿਫਰ ਦਿੱਤੀ ਹੋਵੇ, ਤੇ ਉਹ ਤੋਂ ਬਹੁਪਦ ਜਾਂ ਪੋਲੀਨੋਮੀਅਲ ਕਿੱਦਾਂ ਬਣਾਈਦਾ। ਉਹ ਥੋੜਾ ਜਿਹਾ ਟੌਪਿਕ ਹੈ, ਜ਼ਿਆਦਾ ਨਹੀਂ ਹੈਗਾ। ਉਸ ਤੋਂ ਬਾਅਦ ਤੁਹਾਡਾ ਚੈਪਟਰ ਕੰਪਲੀਟ ਹੋ ਜਾਏਗਾ। ਤੇ ਜੇਕਰ ਤੁਹਾਨੂੰ ਟੈਸਟ ਸੀਰੀਜ਼ ਚਾਹੀਦੀ ਹੈ ਤਾਂ ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸ ਦਿਓ, ਅਸੀਂ ਡਿਫਰੈਂਟ ਕੁਐਸਚਨਸ ਟਰਾਈ ਕਰਕੇ ਦੇਖਾਂਗੇ। ਤੇ ਵੀਡੀਓ ਜੇਕਰ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। Thank you.